ਸ਼੍ਰੀ ਅਕਾਲ, ਮੈਂ ਸੋਨੀ ਸਿੰਘ, Desh Duniya ਚੈਨਲ ਨਾਭਾ। ਹਾਂਜੀ, ਅੱਜ N S O Nabha society ਜਿਹੜੀ ਆਰਗੇਨਾਈਜੇਸ਼ਨ ਆ, ਉਹਨਾਂ ਨੇ ਪੰਛੀਆਂ ਦੇ ਖਾਤਰ ਇੱਕ ਵਿਲੱਖਣ ਤੇ ਸੋਹਣਾ ਉਪਰਾਲਾ ਕੀਤਾ ਤੇ ਅੱਜ ਅਸੀਂ ਗੱਲਬਾਤ ਕਰਦੇ ਹਾਂ ਜੀ ਜੋ ਉਪਰਾਲਾ ਕੀਤਾ ਤੇ ਪੰਛੀਆਂ ਨੂੰ ਪਾਣੀ, ਜਿਹੜਾ ਟੈਂਪਰੇਚਰ ਆ ਧੁੱਪ ਦਾ ਬਹੁਤ ਹੁੰਦਾ ਤੇ ਚਾਲੀ ਤੋਂ ਪਲੱਸ ਟੈਂਪਰੇਚਰ ਹੁੰਦਾ, ਕਿਉਂਕਿ ਪੰਛੀਆਂ ਲਈ ਜਿਹੜਾ ਇੱਧਰ ਪਾਣੀ ਦਾ ਉਪਰਾਲਾ ਕੀਤਾ ਗਾ, ਰੱਖੇ ਨੇਗੇ ਜਿਹੜੇ ਕਟੋਰੇ ਰੱਖੇ ਨੇ, ਤੇ ਨਾਭਾ ਸੁਸਾਇਟੀ ਤੇ ਆਰਗੇਨਾਈਜੇਸ਼ਨ ਦਾ ਅਸੀਂ ਬਹੁਤ ਧੰਨਵਾਦ ਕਰਦੇ ਹਾਂ। ਅਸੀਂ ਗੱਲਬਾਤ ਕਰਦੇ ਹਾਂ। ਹਾਂਜੀ।
ਜੀ ਆਰਗੇਨਾਈਜੇਸ਼ਨ ਚਲਾ ਰਿਹਾ ਜਿਸ ਦਾ ਨਾਮ ਹੈ ਜੀ ਨਾਭਾ ਸੋਸ਼ਲ ਔਰਗੇਨਾਈਜੇਸ਼ਨ, ਜਿਹਨੂੰ ਅਸੀਂ ਪਿਛਲੇ ਪੰਜ ਸੱਤ ਸਾਲਾਂ ਤੋਂ ਲਗਾਤਾਰ ਚਲਾਉਂਦੇ ਆ ਰਹੇ ਹਾਂ, ਜਿਹਦੇ ਵਿੱਚ ਅਸੀਂ ਬਹੁਤ ਸਾਰੇ ਜਿਹੜੇ ਵੀ ਬੱਚੇ ਪੜ੍ਹਨ ਲਿਖਣ ਵਾਲੇ ਨੇ, ਜਿ- ਜਿਨ੍ਹਾਂ ਦੇ ਘਰਾਂ ਦੇ ਵਿੱਚ ਮਜਬੂਰੀਆਂ ਨੇ, ਉਹਨਾਂ ਨੂੰ ਅਸੀਂ ਹਰ ਸੰਡੇ ਨੂੰ ਰਾਸ਼ਨ ਤੇ ਸਟੇਸ਼ਨਰੀ ਪ੍ਰੋਵਾਈਡ ਕਰਦੇ ਹਾਂ। ਤੇ ਕੁਛ ਕੁ ਤੇ ਅੱਜ ਦੇ ਸਮੇਂ ਦੇ ਵਿੱਚ ਮੁਤਾਬਕ ਜਿਹੜੇ ਅੱਜ ਦੇ ਗਰਮੀ ਇੰਨੀ ਜ਼ਿਆਦਾ ਹੋ ਰਹੀ ਹੈ, ਉਹਨੂੰ ਦੇਖਦੇ ਹੋਏ ਅਸੀਂ ਹਰੇਕ ਆਪਣੇ ਨਾਭੇ ਸਿਟੀ ਦੇ ਛੋਟੇ ਛੋਟੇ ਜਿਹੜੇ ਵੀ ਚੌਂਕ ਨੇ ਜੀ, ਚਾਹੇ ਟਰੈਫਿਕ ਚੌਂਕ ਹੈ, ਰੇਲਵੇ ਸਟੇਸ਼ਨ ਹੈ ਜਾਂ ਕੋਈ ਵੀ ਹਸਪਤਾਲ ਹੈ, ਉੱਥੇ ਅਸੀਂ ਕਟੋਰੇ ਰੱਖਣ ਦੀ ਇੱਕ ਸੇਵਾ ਨਿਭਾ ਰਹੇ ਹਾਂ ਜੀ। ਤੇ ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਵੀ ਸਾਨੂੰ ਇਹਦੇ ਵਿੱਚ ਆਪਣਾ ਪੂਰ ਜ਼ੋਰ, ਸਭ ਤੋਂ ਵੱਧ ਤੋਂ ਵੱਧ ਜਿੰਨਾ ਸਹਿਯੋਗ ਹੋ ਸਕੇ ਤਾਂ ਆਪਣਾ ਸਹਿਯੋਗ ਕਰੋ। ਤੇ ਮੇਰੇ ਨਾਲ ਨੇ ਜੀ ਸਾਡੀ ਨਾਭਾ ਸੋਸ਼ਲ ਔਰਗੇਨਾਈਜੇਸ਼ਨ ਦੇ ਪ੍ਰਧਾਨ ਸਾਹਿਬ ਮਿਸਟਰ ਮੋਨੂ ਵਾਲੀਆ ਜੀ। ਆਓ ਆਪਾਂ ਉਹਨਾਂ ਨਾਲ ਥੋੜ੍ਹਾ ਜਿਹਾ ਵਿਚਾਰ ਵਟਾਂਦਰਾ ਤੇ ਸਾਂਝੇ ਕਰਦੇ ਹਾਂ। ਆਜੋ ਜੀ।
ਹਾਂਜੀ।
ਐਨ ਐਸ ਓ ਟੀਮ ਦੇ ਸਹਿਯੋਗ ਦੇ ਨਾਲ ਪਿਛਲੇ ਸੱਤ ਸਾਲ ਤੋਂ ਜਿਹੜੇ ਬੱਚੇ ਦੇ ਮਾਤਾ ਪਿਤਾ ਨਹੀਂ ਹੈਗੇ, ਫਾਦਰ ਨਹੀਂ ਹੈਗੇ, ਰਾਸ਼ਨ ਤੇ ਸਟੇਸ਼ਨਰੀ ਹਰ ਮਹੀਨੇ ਦੂਜੇ ਐਤਵਾਰ ਸੇਵਾ ਨਿਭਾਈ ਜਾ ਰਹੀ ਹੈ। ਅਤੇ ਇਹਦੇ ਨਾਲ ਨਾਲ ਗਰਮੀਆਂ ਦੇ ਦਿਨਾਂ ਵਿੱਚ ਫਿਰ ਸਾਡਾ ਉਪਰਾਲਾ ਹੈਗਾ, ਅਸੀਂ ਜਿਹੜੇ ਪ- ਬੇਜ਼ੁਬਾਨ ਪੰਛੀ ਨੇ ਉਹਨਾਂ ਵਾਸਤੇ ਪੰਛੀਆਂ ਦੇ ਕਟੋਰੇ ਦੀ ਸੇਵਾ ਨਾਭੇ ਤੋਂ ਸ਼ੁਰੂ ਕਰ ਰਹੇ ਹਾਂ। P W D rest house ਤੋਂ ਸਟੇਸ਼ਨ 'ਤੇ, ਬੱਸ ਸਟੈਂਡ, ਹੋਸਪਿਟਲ, ਹਰੇਕ ਚੌਂਕੀ, ਹਰੇਕ ਨਾਕੇ 'ਤੇ ਅਤੇ ਹਰੇਕ ਪਟਿਆਲੇ ਦੇ ਹਰੇਕ ਨਾਕੇ 'ਤੇ ਪੰਛੀਆਂ ਵਾਸਤੇ ਅਸੀਂ ਕਟੋਰੇ ਦੀ ਸੇਵਾ ਨਿਭਾ ਰਹੇ ਹਾਂ। ਅ, ਜਿੰਨੇ ਵੀ ਸਾਡੇ ਟੀਮ ਮੈਂਬਰ ਨੇ, ਸਭ ਨੂੰ ਅਸੀਂ ਪੰਛੀਆਂ ਵਾਲਾ ਕਟੋਰਾ, ਇੱਕ ਬੂਟਾ, ਇੱਕ ਕੱਪੜੇ ਦਾ ਕੈਰੀ ਬੈਗ ਇਨਵਾਇਰਮੈਂਟ ਲਈ ਸਭ ਨੂੰ ਗਿਫਟ ਕਰਾਂਗੇ ਕਿ ਹਰੇਕ ਦਾ ਫਰਜ਼ ਹੈ ਕਿ ਡੇ- ਹਰ ਰੋਜ਼ ਪ੍ਰਤੀ ਦਿਨ ਪੰਛੀਆਂ ਵਾਲੇ ਕਟੋਰੇ 'ਤੇ ਪਾਣੀ ਰੱਖੇ।
ਗੱਲ ਜੀ।
ਹਾਂਜੀ, ਬੜਾ ਚੰਗਾ ਉਪਰਾਲਾ ਜਿਹੜਾ ਇਹ ਤੁਹਾਡੀ ਸੁਸਾਇਟੀ ਦੇ ਨਾਲ ਤੁਸੀਂ ਮੈਂਬਰ ਹੋ ਕੀਤਾ ਜਾ ਰਿਹਾ। ਹਾਂਜੀ, ਕੁਝ ਵਿਚਾਰ ਤੁਹਾਡੇ?
ਇਹ ਵਿਸ਼ਾਲ ਮੁੰਡਾ ਜਿਹੜਾ ਐਨ ਐਸ ਓ ਚਲਾ ਰਿਹਾ ਨਾਭੇ ਦਾ, ਇਹ ਪਿਛਲੇ ਕਰੀਬ ਚਾਰ ਪੰਜ ਸਾਲ ਹੋ ਗਏ, ਇਹ ਪਟਿਆਲੇ ਮੈਨੂੰ ਮੁਲਾਕਾਤ ਹੋਈ ਸੀ।
ਹਾਂਜੀ, ਠੀਕ ਹੈ ਜੀ।
ਇਹਦਾ ਮੈਂ ਕੰਮ ਦੇਖਿਆ ਵੀ ਗਰੀਬ ਬੱਚਿਆਂ ਨੂੰ, ਜਿਨ੍ਹਾਂ ਦੇ ਮਾਂ-ਬਾਪ ਨਹੀਂ ਹੈਗੇ, ਜਿਨ੍ਹਾਂ ਦੇ ਕੋਈ ਪੇਰੈਂਟਸ ਕਮਾਉਣ ਵਾਲਾ ਨਹੀਂ ਹੈਗਾ, ਉਹ ਮਿਹਨਤ ਕਰ ਰਹੇ ਨੇ, ਤਾਂ ਉਹਨਾਂ ਨੂੰ ਚੁਣ ਕੇ ਇਹਨਾਂ ਨੇ ਉਹਨਾਂ ਨੂੰ ਆਇਡੈਂਟੀਫਾਈ ਕਰਕੇ ਉਹਨਾਂ ਦੇ ਘਰ ਜਾ ਕੇ ਉਹਨਾਂ ਦੇ ਹਾਲਾਤ ਦੇਖ ਕੇ ਅਤੇ ਉਹਨਾਂ ਨੂੰ ਜੋ ਚੀਜ਼ਾਂ ਦੀ ਲੋੜ ਹੁੰਦੀ ਸੀ, ਕਿਤਾਬਾਂ ਦੀ, ਰਾਸ਼ਨ ਦੀ, ਕੱਪੜੇ ਤੱਕ ਦੀ, ਇਹਨਾਂ ਨੇ ਉਹਨਾਂ ਨੂੰ ਦੇਣਾ ਸ਼ੁਰੂ ਕੀਤਾ।
ਇਸ ਕੰਮ 'ਚ ਜਦੋਂ ਮੈਂ ਇਹ ਦੇਖਿਆ ਵੀ ਵਧੀਆ ਕੰਮ ਕਰ ਰਹੇ ਨੇ, ਤਾਂ ਮੈਨੂੰ ਫਿਰ ਦੁਖਨਿਵਾਰਨ ਸਾਹਿਬ ਮਿਲੇ ਸੀ ਅਤੇ ਮੈਂ ਇਹਨਾਂ ਨੂੰ ਪੁੱਛਿਆ ਵੀ ਤੁਸੀਂ ਕਿਹੜੀ ਸੰਸਥਾ ਦੇ ਹੋ, ਤਾਂ ਐਨ ਐਸ ਓ ਦੱਸਿਆ ਇਹਨਾਂ ਨੇ।
ਠੀਕ ਹੈ ਜੀ।
ਉਸ ਤੋਂ ਬਾਅਦ ਮੈਂ ਕਿਹਾ ਚਲੋ ਜੇ ਕੋਈ ਭਲੇ ਦਾ ਕੰਮ ਆ ਤਾਂ ਸਾਡਾ ਯੋਗਦਾਨ ਪੈ ਸਕਦਾ। ਕਹਿੰਦਾ ਬਿਲਕੁਲ ਜੀ, ਤੁਸੀਂ ਆਇਡੈਂਟੀਫਾਈ ਕਰੋ ਜਿਹੜੇ ਬੱਚੇ ਜਿਨ੍ਹਾਂ ਦੇ ਕੋਈ ਕਮਾਉਣ ਵਾਲਾ ਨਹੀਂ ਹੈਗਾ, ਪੇਰੈਂਟਸ ਨਹੀਂ ਹੈਗੇ, ਕਿਸੇ ਦੇ ਪਿਤਾ ਜੀ ਦੀ ਡੈਥ ਹੋਈ ਆ ਜਾਂ ਕੋਈ ਮਦਰ ਬਲਾਈਂਡ ਆ ਜਾਂ ਕੋਈ ਹੈਂਡੀਕੈਪਟ ਆ ਜਿਹੜੇ ਕੰਮ ਨਹੀਂ ਕਰ ਸਕਦੇ। ਤਾਂ ਇਹਨਾਂ ਦੇ ਨਾਲ ਰਲ ਕੇ ਅਸੀਂ ਕੁਛ ਘਰ ਪਟਿਆਲੇ ਆਇਡੈਂਟੀਫਾਈ ਕੀਤੇ ਸੀਗੇ, ਤਾਂ ਉਹਨਾਂ ਦੀ ਜਿੰਨੀ ਕੁ ਸੇਵਾ ਹੋ ਸਕਦੀ ਹੈ ਸਾਡੇ ਵੱਲੋਂ ਅਸੀਂ ਇਹਨਾਂ ਦੇ ਨਾਲ ਖੜ੍ਹੇ ਹਾਂ ਜੀ ਪਿਛਲੇ ਚਾਰ ਪੰਜ ਸਾਲਾਂ ਤੋਂ, ਤਾਂ ਅੱਗੇ ਵੀ ਖੜ੍ਹਦੇ ਰਹਾਂਗੇ। ਅਤੇ ਹੁਣ ਮੈਨੂੰ ਮੌਕਾ ਮਿਲਿਆ ਸੇਵਾ ਨਾਭੇ ਕਰਨ ਦਾ, ਤਾਂ ਨਾਭੇ ਵੀ ਇਹਨਾਂ ਨੂੰ ਪਤਾ ਲੱਗਿਆ ਜੀ ਵੀ ਮੈਂ ਨਾਭੇ ਹਾਂ, ਤਾਂ ਮੇਰੇ ਕੋਲ ਆਏ ਸੀਗੇ। ਇਹਨਾਂ ਨੇ ਕੁਛ ਯੋਗਦਾਨ ਮੰਗਿਆ, ਅਸੀਂ ਵੱਧ ਚੜ੍ਹ ਕੇ ਯੋਗਦਾਨ ਪਾ ਰਹੇ ਹਾਂ ਜੀ, ਪਾਉਂਦੇ ਵੀ ਰਹਾਂਗੇ, ਜਿਵੇਂ ਕਹਿਣਗੇ ਉਵੇਂ ਚੱਲਾਂਗੇ ਜੀ ਨਾਲ। ਜਿਹੜਾ ਇਹ ਹੁਣ ਉਪਰਾਲਾ ਕੀਤਾ ਪੰਛੀਆਂ ਦਾ ਪਾਣੀ, ਗਰਮੀ ਕਰਕੇ ਤਕਰੀਬਨ ਪਤਾ ਹੀ ਹੈ ਵੀ ਪੰਛੀਆਂ ਨੂੰ ਗਰਮੀਆਂ 'ਚ ਪਾਣੀ ਬਹੁਤ ਘੱਟ ਮਿਲਦਾ, ਤਾਂ ਇਹਨਾਂ ਨੇ ਆ ਜਿਹੜੇ ਡੋਂਗੇ ਜਾਂ ਬਾਉਲ ਪਾਣੀ ਵਾਲੇ ਕੀਤੇ ਨੇ, ਦਾਣੇ ਵਾਲੇ, ਵਧੀਆ ਉਪਰਾਲਾ ਜੀ। ਇਹਨਾਂ ਦੇ ਨਾਲ ਅਸੀਂ ਖੁਦ ਰਲ ਕੇ ਜਿੱਥੇ ਵੀ ਸਾਡੇ ਦਫ਼ਤਰ ਮੂਹਰੇ ਲਾਇਆ ਇਹਨਾਂ ਨੇ, ਉਹ ਦੇਖੋ ਸਾਹਮਣੇ ਜੀ, ਤਾਂ ਸਾਨੂੰ ਵੀ ਵਧੀਆ ਲੱਗਿਆ। ਅਸੀਂ ਕਿਸੇ ਹੋਰ ਥਾਂ ਵੀ ਟੈਂਡੀ ਕਰਾਂਗੇ ਜਿੱਥੇ ਪਾਣੀ ਦੀ ਘਾਟ ਆ, ਤਾਂ ਉਹ ਪਾਣੀ ਉੱਥੇ ਰੱਖੇ ਜਾਣਗੇ ਜੀ ਇਹ ਬਾਉਲ, ਤਾਂ ਜੋ ਜਾਨਵਰਾਂ ਨੂੰ ਪਾਣੀ ਮਿਲ ਸਕੇ, ਤਾਂ ਉਹਨਾਂ ਨੂੰ ਭੋਜਨ ਵੀ ਮਿਲ ਸਕੇ ਥੋੜ੍ਹਾ ਬਹੁਤਾ।
ਠੀਕ ਹੈ। ਹਾਂਜੀ। ਠੀਕ।
ਇਹ ਤਾਂ ਸੇਵਾ ਜੀ, ਮਨੁੱਖੀ ਸੇਵਾ, ਜਾਨਵਰ ਸੇਵਾ, ਪੰਛੀ ਸੇਵਾ, ਸੇਵਾ ਹੀ ਹੈ ਜੀ।
ਵੀ ਸਾਡੇ ਟਰੈ- ਟਰੈਫਿਕ ਇੰਚਾਰਜ ਸਾਹਿਬ ਬਲਵਿੰਦਰ ਸਿੰਘ ਜੀ ਦਾ ਅਸੀਂ ਦਿਲੋਂ ਧੰਨਵਾਦ ਕਰਦੇ ਹਾਂ ਕਿ ਉਹਨਾਂ ਨੇ ਸਾਨੂੰ ਸਾਡੇ ਇਸ ਉਪਰਾਲੇ ਦੇ ਵਿੱਚ ਸਾਡਾ ਸਹਿਯੋਗ ਦੇ ਰਹੇ ਨੇ। ਤੇ ਅਸੀਂ ਸਾਰੇ ਹੀ ਨਾਭਾ ਨਿਵਾਸੀਆਂ ਨੂੰ ਬੇਨਤੀ ਕਰਦੇ ਹਾਂ ਕਿ ਗਰਮੀ ਦੇ ਚੱਲਣ ਦੇ ਦੌਰਾਨ ਤੁਸੀਂ ਹਰੇਕ ਆਪਣੇ ਆਪਣੇ ਘਰਾਂ ਦੇ ਉੱਪਰ ਪੰਛੀਆਂ ਵਾਸਤੇ, ਜੋ ਕਿ ਬੇਜ਼ਬਾਨ ਨੇ, ਬਿਲਕੁਲ ਵੀ ਸਾਨੂੰ ਦੱਸ ਨਹੀਂ ਸਕਦੇ ਪਿ- ਪਿਆਸ ਵਾਸਤੇ, ਠੀਕ ਹੈ ਜੀ, ਤੇ ਹਰੇਕ ਆਪਣੇ ਘਰਾਂ ਦੇ ਉੱਤੇ ਇੱਕ ਇੱਕ ਕਟੋਰਾ ਪੰਛੀਆਂ ਵਾਸਤੇ ਪਾਣੀ ਦਾ ਜ਼ਰੂਰ ਧਰਨ, ਤਾਂ ਜੋ ਕਿ ਉਹ ਗਰਮੀਆਂ ਦੇ ਵਿੱਚ ਪਾਣੀ ਪੀ ਸਕਣ ਜੀ। ਧੰਨਵਾਦ ਜੀ। ਸਾਰੇ।